ਮੈਂ ਜਥੇਦਾਰ ਬਖਸ਼ੀਸ਼ ਸਿੰਘ ਤਲਵੰਡੀ ਚੌਧਰੀ ਹਾਂ, ਸੀਨੀਅਰ ਮੀਤ ਪ੍ਰਧਾਨ ਕਿਸਾਨ ਰੋਡ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ।
ਹਾਂਜੀ।
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਅੱਜ ਜੋ ਸਾਡੀ ਜ਼ਮੀਨ ਦਾ ਮਾਰਕੀਟ ਵੈਲਿਊ 40 ਲੱਖ ਰੁਪਏ। ਪਿਛਲੇ ਸਾਲ ਸਾਡੇ ਗੁਆਂਢ, ਮੇਰੇ ਗੁਆਂਢ ਹੀ 2 ਕਿੱਲੇ ਮੁੰਡੇ ਨੇ ਵੇਚੀ 39 ਲੱਖ ਨੂੰ, ਔਰ ਇਹਨਾਂ ਨੇ ਸਾਨੂੰ ਕੀ ਦਿੱਤਾ ਵਾ? 9 ਪਿੰਡਾਂ ਦਾ ਮੁਆਵਜ਼ਾ ਦਿੱਤਾ 40 ਲੱਖ 26 ਆ, ਔਰ ਇਹੋ ਜਿਹੇ ਪਿੰਡ ਵੀ ਆ ਜਿਨ੍ਹਾਂ ਨੂੰ 19 ਲੱਖ ਰੁਪਈਆ ਦਿੱਤਾ। ਔਰ ਮੈਨੂੰ ਇਹ ਦੱਸੋ ਕਿ 19 ਲੱਖ ਰੁਪਈਆ ਜਾਇਜ਼ ਹੈ? ਗੌਰਮੈਂਟ ਨੂੰ ਚਾਹੀਦਾ ਅੱਜ ਜਿਹੜੀਆਂ ਵਾ ਕੀਮਤਾਂ ਸਾਰੀਆਂ ਅਸਮਾਨੀ ਚੜ੍ਹੀਆਂ ਪਈਆਂ,
ਕਿੱਲੇ ਦਾ ਨਹੀਂ, ਸਾਰਾ ਪੱਤੇ ਮਿਲਾ ਕੇ 19 ਲੱਖ।
ਆ ਪੱਤੇ ਲਾ ਕੇ ਹੀ, ਪੱਤੇ ਮਿਲਾ ਕੇ 19 ਲੱਖ ਦਿੱਤਾ ਕਿੱਲੇ ਦਾ। ਅੱਜ ਜੋ ਤੇਲ ਦਾ ਰੇਟ ਅੱਜ ਤੋਂ 20-30 ਸਾਲ ਪਹਿਲਾਂ 3 ਰੁਪਈਏ 100 ਰੁਪਏ ਲੀਟਰ ਹੋ ਗਿਆ। ਔਰ ਜ਼ਮੀਨ ਜਿਹੜੀ ਆ ਉਹ ਇਹ ਕਹਿੰਦੇ ਕੋਟੀਆਂ ਦੇ ਭਾਅ ਸਾਨੂੰ 10 ਲੱਖ ਨੂੰ ਦੇ ਦਿਓ।
ਤੁਸੀਂ ਸਰ ਨਹੀਂ, ਤੁਸੀਂ ਸਰਕਾਰ ਵੱਲੋਂ ਜ਼ਮੀਨੀ ਰੇਟ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਸਾਡਾ 40 ਲੱਖ ਨੂੰ ਮਲਟੀਪਲਾਈ ਕਰਕੇ ਜੋ ਸਾਡਾ ਘੱਟ ਤੋਂ ਘੱਟ 1.25 ਕਰੋੜ ਰੁਪਈਆ ਬਣਦਾ, ਸਾਨੂੰ ਘੱਟ ਤੋਂ ਘੱਟ 1.25 ਕਰੋੜ ਰੁਪਈਆ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਵੇ।
ਅੱਛਾ ਜੀ,
ਹੁਣ ਜਿਸ ਬੰਦੇ ਦੀ ਕਿੱਲਾ ਜ਼ਮੀਨ ਸੀ, ਜੇ ਦੋ ਵਿੱਚ ਆ ਗਈ ਆ, ਉਹਦਾ ਉੱਜੜ ਗਿਆ ਤਾਂ ਉਹ ਜਾ ਕੇ ਕਿੱਥੇ ਲਊਗਾ? ਕੋਈ ਥੋੜ੍ਹੀ ਵੀ ਕਿਤੇ ਜਾ ਕੇ ਕਿੱਲਾ ਲੈ ਲੂ। ਤੁਸੀਂ ਇੱਥੇ ਤੇ ਉਹਦਾ ਘਰ ਸੀ, ਬਾਹਰ ਸੀ, ਸਾਰਾ ਕੁਝ ਸੀਗਾ, ਹੈਂ, ਉਹਦੇ ਵਿੱਚੋਂ ਲੰਘ ਕੇ ਆਈਆਂ, ਕਈਆਂ ਦੀ ਜ਼ਮੀਨ ਦੋ ਥਾਈਂ ਹੋ ਗਈ। ਸੋ ਸਰਕਾਰ ਸਾਡੀਆਂ ਮੰਗਾਂ 'ਤੇ ਧਿਆਨ ਨਹੀਂ ਦੇ ਰਹੀ। ਸਾਨੂੰ 3-4 ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਔਰ ਸਰਕਾਰ ਨੂੰ ਪੁਰਜ਼ੋਰ ਅਪੀਲ ਆ, ਬੇਨਤੀ ਆ ਕਿ ਸਾਡੀਆਂ ਮੰਗਾਂ 'ਤੇ ਧਿਆਨ ਦਿੱਤਾ ਜਾਵੇ ਤੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਜੈਨੂਅਨ ਮੰਗਾਂ ਵਾ ਸਾਡੀਆਂ ਪੂਰੀਆਂ ਜਾਣ, ਕਿਸਾਨਾਂ ਨੂੰ ਖਰਾਬ ਨਾ ਕੀਤਾ ਜਾਵੇ। ਸਾਡੀ ਇਹੀ ਬੇਨਤੀ।
ਠੀਕ ਹੈ, ਸ਼ੁਕਰੀਆ।
ਹੈ ਵੀ 3 ਸਾਲ ਹੋ ਗਏ ਸਾਨੂੰ ਲਾਰਾ ਲਾਇਆ, ਸਾਨੂੰ 3 ਸਾਲਾਂ 'ਚ ਕੁਝ ਨਹੀਂ ਦਿੱਤਾ। ਸਾਰੀ ਦੁਨੀਆ ਜਾਣਦੀ ਹੈ ਵੀ ਜ਼ਮੀਨ ਕਿਸ ਭਾਅ ਵਿਕਦੀ ਹੈ ਔਰ ਰਜਿਸਟਰੀ ਕਿਸ ਭਾਅ ਤੇ ਹੁੰਦੀ ਹੈ। ਇਸ ਗੱਲ ਦਾ ਨਾ ਪ੍ਰਸ਼ਾਸਨ ਨੂੰ ਕੋਈ ਹਨੇਰਾ, ਨਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕੋਈ ਹਨੇਰਾ। ਆਪਾਂ ਜੇ ਕਹੀਏ ਵੀ ਜਿਸ ਭਾਅ ਤੇ ਰਜਿਸਟਰੀ ਹੁੰਦੀ ਹੈ ਉਸ ਭਾਅ ਤੇ ਜ਼ਮੀਨ ਸਾਡੇ ਕੋਲੋਂ ਇਹ ਲੈ ਲੈਣ, ਤੇ ਉਹ ਤੇ ਮੇਰਾ ਖਿਆਲ ਕਿਸਾਨਾਂ ਨਾਲ ਸ਼ਰੇਆਮ ਧੱਕਾ। ਜਿਹੜਾ ਰਜਿਸਟਰੀ ਰੇਟ ਹੈ ਉਹ ਇਹਨਾਂ ਦਾ ਸਰਕਲ ਰੇਟ ਹੈ, ਜਿਹੜਾ ਮਾਰਕੀਟ ਰੇਟ ਹੈ ਉਹ ਕਿਸਾਨ ਨੂੰ ਪਤਾ, ਹਰ ਆਦਮੀ ਨੂੰ ਪਤਾ। ਤੇ ਸਰਕਾਰ ਨੇ ਜਿਹੜਾ ਸਾਨੂੰ ਮੁਆਵਜ਼ਾ ਦੇਣਾ ਉਹ ਮਾਰਕੀਟ ਰੇਟ ਦਾ 4 ਗੁਣਾ ਦੇਣਾ। ਇਹ ਸਾਨੂੰ ਕਹਿੰਦੇ ਆ ਵੀ ਰਜਿਸਟਰੀ ਰੇਟ ਤੋਂ ਇੰਨੇ ਪੈਸੇ ਤੁਹਾਡੇ ਵਧਾ ਤੇ ਮਾਰਕੀਟ ਰੇਟ ਨਾਲੋਂ ਵੱਧ ਗਏ। ਇਹ ਲਾਰਿਆਂ 'ਚ ਅਸੀਂ ਨਹੀਂ ਆਉਣਾ, ਸਾਨੂੰ ਮਾਰਕੀਟ ਰੇਟ ਦਾ 4 ਗੁਣਾ ਚਾਹੀਦਾ ਆਰਬੀਟਰੇਟਰ ਤੋਂ ਇੱਕ ਨਿਸ਼ਚਿਤ ਸਮੇਂ ਦੇ ਵਿੱਚ। 3 ਸਾਲ ਹੋ ਗਏ ਆ, ਸਾਡੇ ਕੋਲੋਂ ਵੱਸੋਂ ਬਾਹਰ ਆ, ਅਸੀਂ ਇਸ ਵੇਲੇ ਬਹੁਤ ਪਰੇਸ਼ਾਨ ਆ। ਅਸੀਂ ਕੋਈ ਕੰਮ ਇਹੋ ਜਿਹਾ ਨਹੀਂ ਕਰਨਾ ਚਾਹੁੰਦੇ। ਫਿਰ ਵੀ ਅੱਜ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਆਏ ਆ ਵੀ ਤੁਹਾਡੇ ਕੋਲ 1 ਮਹੀਨੇ ਦਾ ਸਮਾਂ, ਅਸੀਂ 1 ਮਹੀਨਾ ਤੁਹਾਡਾ ਇੰਤਜ਼ਾਰ ਕਰਾਂਗੇ। ਉਸ ਤੋਂ ਬਾਅਦ ਸਾਡੀ ਜੋ ਸੰਘਰਸ਼ ਕਮੇਟੀ ਫੈਸਲਾ ਕਰੇਗੀ ਅਸੀਂ ਉਸ ਹੱਦ ਤੱਕ ਜਾਵਾਂਗੇ। ਧੰਨਵਾਦ ਜੀ।
ਅੱਜ ਕੱਲ੍ਹ ਮਾਰਕੀਟ ਵੈਲਿਊ ਜਿਹੜੀ ਜ਼ਮੀਨ ਦੀ ਆ ਉਹ 40 ਲੱਖ ਰੁਪਈਆ ਹੋ ਚੁੱਕੀ ਹੈ।
ਸਰਕਾਰ ਨਹੀਂ, ਸਰਕਾਰ, ਤੁਹਾਡੀ ਸਰਕਾਰ ਤੋਂ ਕੀ ਮੰਗ ਹੈ?
ਸਾਡੀ ਸਰਕਾਰ ਤੋਂ ਮੰਗ ਆ ਵੀ ਸਾਡੇ ਜਿਹੜੇ ਆਰਬੀਟ੍ਰੇਸ਼ਨ 'ਚ ਫੈਸਲੇ ਚੱਲ ਰਹੇ ਨੇ, ਆਰਬੀਟ੍ਰੇਸ਼ਨ 'ਚ ਕੇਸ ਚੱਲ ਰਹੇ ਨੇ, ਉਹਦਾ ਯੋਗ ਮੁਆਵਜ਼ਾ ਦੇ ਕੇ ਲੋਕਾਂ ਦੇ ਖਾਤੇ 'ਚ ਪੈਸੇ ਪਾਏ ਜਾਣ, ਸਾਨੂੰ ਇਨਸਾਫ ਮਿਲ ਜਾਏ, ਸਾਡੀ ਹੱਕ ਰਈਸੀ ਹੋ ਜਾਂਦੀ ਹੈ।